ਸਰ, ਜਿਹੜੀ ਚੋਣਾਂ ਹੋ ਰਹੀਆਂ, ਇਹਨੂੰ ਲੈ ਕੇ ਵੀ ਅੱਜ ਨੋਮੀਨੇਸ਼ਨ ਕੀਤੇ ਜਾਂਦੇ?
ਦੇਖੋ, ਅੱਜ ਕਲੱਬ ਦੀ ਇਲੈਕਸ਼ਨ ਦੇ ਲਾਸਟ ਡੇ ਹੈ ਫॉर ਨੋਮੀਨੇਸ਼ਨਸ ਤੇ ਸਾਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਇੱਕ ਐਕਸਪੈਰੀਮੈਂਟ ਕੀਤਾ ਹੈ ਕਿ ਅਸੀਂ ਜਿਹੜੀ ਕਲੱਬ ਦੇ ਵਿੱਚ ਕੁਝ ਪਾਵਰ ਸਟਰਗਲ ਹੋ ਰਹੀ ਸੀ, ਕੁਝ ਐਕਰੀਮਨੀ ਹੋ ਰਹੀ ਸੀ, ਕੁਝ ਜੋ ਮਾਹੌਲ ਹੈ ਸੁਖਾਵਾਂ ਨਹੀਂ ਰਿਹਾ ਸੀ, ਉਸ ਨੂੰ ਅਸੀਂ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਨੂੰ ਉਸ ਉਸ 'ਚ ਅਸੀਂ ਬਹੁਤ ਹੱਦ ਤੱਕ ਸ- ਕਾਮਯਾਬ ਹੋਏ ਹਾਂ। ਸੋ ਇਹ ਤੁਹਾਡੀ ਸਾਰਿਆਂ ਦੀ, ਸਾਡੇ ਕਲੱਬ ਦੇ ਮੈਂਬਰਾਂ ਦੀ ਕੋਆਪਰੇਸ਼ਨ ਨਾਲ ਹੀ ਹੋਇਆ ਹੈ ਤੇ ਮੈਂ ਸਾਰੇ ਕਲੱਬ ਦੇ ਮੈਂਬਰਸ ਨੂੰ ਥੈਂਕਫੁਲ ਹਾਂ ਕਿ ਉਹਨਾਂ ਨੇ ਸਾਡੇ ਇਸ ਇਸ ਐਕਸਪੈਰੀਮੈਂਟ ਨੂੰ, ਸਾਡੇ ਇਸ ਆਈਡੀਆ ਨੂੰ ਐਕਸੈਪਟ ਕੀਤਾ ਤੇ ਐਕਸੈਪਟ ਕਰਕੇ ਉਹਨਾਂ ਨੇ ਜੋ ਅਸੀਂ ਪ੍ਰੋਗਰਾਮ ਬਣਾਇਆ ਹੈ ਕਿ ਅਸੀਂ ਕਿਸ ਤਰ੍ਹਾਂ ਇੱਕ ਮੈਨੇਜਮੈਂਟ ਕਮੇਟੀ ਬਣਾਉਣੀ ਹੈ without any struggle, without any acrimony, ਉਸ ਨੂੰ ਉਹਨਾਂ ਨੇ ਐਕਸੈਪਟ ਕੀਤਾ ਹੈ ਤੇ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਤੇ ਮੈਂ ਪੂਰੀ ਆਸ ਹੈ ਮੈਨੂੰ ਕਿ ਇਹ ਸਾਡਾ ਐਕਸਪੈਰੀਮੈਂਟ ਅਗਲੇ ਸਾਲ ਦੇ ਪੀਰੀਅਡ ਵਿੱਚ ਪੂਰਾ ਹੀ ਕਾਮਯਾਬ ਹੋਏਗਾ ਤੇ ਇੱਕ ਪਾਥ ਬ੍ਰੇਕਿੰਗ ਸਿਸਟਮ ਬਣੇਗਾ ਇਸ ਕਲੱਬ ਦੇ ਫਿਊਚਰ ਨੂੰ ਅੱਛਾ ਬਣਾਉਣ ਵਾਸਤੇ।
ਸਰ, ਕੋਈ ਮਤਭੇਦ ਸੀ, ਲੱਗਦਾ ਵੀ ਉਹ ਵਾਲਾ ਚੀਜ਼ਾਂ ਖਤਮ ਹੋ ਸਕਣ? ਕਾਫੀ ਦੇਰ ਤੋਂ ਪਹਿਲਾਂ ਵੀ ਇਲੈਕਸ਼ਨ ਦੇ ਵਿੱਚ
ਮਤਭੇਦ ਤਾਂ ਦੇਖੋ, ਜਿੱਥੇ ਇਨਸਾਨ ਹੋਏਗਾ ਉੱਥੇ ਮਤਭੇਦ ਹੋਣਗੇ, ਪਰ ਮਤਭੇਦ ਹੈਲਦੀ ਹੋਣੇ ਚਾਹੀਦੇ। ਹੈਲਦੀ ਡਿਫਰੈਂਸਸ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਪ੍ਰੋਬਲਮ ਆਉਂਦੀ ਹੈ ਜਦੋਂ ਡਿਫਰੈਂਸਸ ਜਿਹੜੇ ਆ ਉਹ ਅਨਹੈਲਦੀ ਹੋ ਜਾਣ ਜਾਂ ਡਿਫਰੈਂਸਸ ਇੰਨੇ ਹੋ ਜਾਣ ਕਿ ਉਹ ਡਿਸ ਮਤਲਬ ਇੱਕ ਇੱਕ ਦੂਜੇ ਨਾਲ ਤੁਹਾਡਾ ਝਗੜਾ ਸ਼ੁਰੂ ਹੋ ਜਾਏ। ਉਸ ਉਸ ਨੂੰ ਅਵੋਇਡ ਕਰਨ ਵਾਸਤੇ ਅਸੀਂ ਇਹ ਸਾਰਾ ਕੁਝ ਕੀਤਾ ਹੈ ਤੇ ਬਹੁਤ ਹੱਦ ਤੱਕ ਮੈਨੂੰ ਉਮੀਦ ਹੈ ਕਿ ਬਹੁਤ ਹੱਦ ਤੱਕ ਕਾਮਯਾਬ ਹੋਵਾਂਗੇ।
ਨੂੰ ਗੁੱਡ ਈਵਨਿੰਗ। ਪਹਿਲਾਂ ਤੁਸੀਂ ਪ੍ਰੈਸ ਤੇ ਸਾਡੇ ਦੋਸਤ ਆਏ ਆ। ਅ, ਅੱਜ ਇੱਕ ਹਿਸਟੋਰਿਕ ਡੇ ਹੈ ਕਲੱਬ ਦੇ ਵਿੱਚ। ਆਫਟਰ ਲੌਂਗ ਟਾਈਮ ਐਸਾ ਇੱਕ ਦਿਨ ਆਇਆ ਜਿਹਦੇ ਵਿੱਚ ਐਕਚੁਅਲੀ ਦੋਨੋਂ ਸਾਈਡਾਂ ਤੇ ਨਾ ਤਰਾਸ਼ੇ ਹੋਏ ਹੀਰੇ ਸੀਗੇ। ਉਹ ਜਦ ਇੱਕ ਦੂਸਰੇ ਨਾਲ ਸਟਰਗਲ ਕਰਦੇ ਰਹਿੰਦੇ ਸੀ, ਸਾਨੂੰ ਸਭ ਨੂੰ ਬੁਰਾ ਲੱਗਦਾ ਸੀ ਕਿਉਂਕਿ ਸਾਡੇ ਸਭ ਦੀ ਇਨਿੰਗਸ ਜਿਹੜੀਆਂ ਹੈ, ਉਹ ਇੱਕ ਸੂਰਿਆਸਤ ਵੱਲ ਹੈਗੀਆਂ। ਅਸੀਂ ਇੱਕ ਐਸਾ ਮਾਹੌਲ ਨਹੀਂ ਛੱਡ ਕੇ ਜਾਣਾ ਚਾਹੁੰਦੇ ਜਿਹਦੇ 'ਚ ਸਾਡੇ ਯੰਗਸਟਰਸ ਕਹਿਣ ਕਿ ਜੀ ਤੁਸੀਂ ਤਾਂ ਜੀ ਕਲੱਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾਤਾ ਜਿਹਦੇ 'ਚ ਅੱਛੇ ਬੰਦਿਆਂ ਨੂੰ ਆਉਣ ਦੀ ਲੋੜ ਨਹੀਂ। ਫਿਰ ਕੁਝ ਅਨਕਟ ਡਾਇਮੰਡਸ ਆਉਂਦੇ ਆ ਜਿਹੜੇ ਕਿ ਖਾਨ ਚੋਂ ਨਿਕਲ ਰਹੇ ਆ ਹੌਲੀ ਹੌਲੀ ਕਰਕੇ। ਜੇ ਅ, ਅਸੀਂ ਅਸ਼ੋਰ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਵੀ ਬੜਾਵਾ ਦੇਵਾਂਗੇ। ਇਹ ਕੋਈ ਕਲੋਜ਼ਡ ਡੋਰ ਲਾਈਕ ਕਾਨਫਰੰਸ ਨਹੀਂ ਹੈ ਕਿ ਜਿਹਦੇ 'ਚ ਇਸ ਤੋਂ ਬਾਅਦ ਗੇਟ ਬੰਦ ਹੈ। It's an open like forum ਜਿਹਦੇ 'ਚ ਜਿਹੜੇ ਅੱਛੇ ਲੋਕ ਆ ਕੇ ਕਲੱਬ ਦੀ ਹੈਲਪ ਕਰਨਾ ਚਾਹੁੰਦੇ ਆ ਔਰ ਉਹਨਾਂ ਦੇ ਕ੍ਰੈਡੈਂਸ਼ੀਅਲਸ ਹੈ, ਸੋਸਾਇਟੀ 'ਚ ਅੱਛੇ ਕ੍ਰੈਡੈਂਸ਼ੀਅਲਸ ਹੈ, ਅੱਛਾ ਕੰਮ ਕਰਦੇ ਆਏ ਹੈ, ਤੋ we'll be always supporting together. ਤੋ ਅਸੀਂ ਅਸ਼ੋਰ ਕਰਦੇ ਹਾਂ ਕਿ ਇਸ ਐਕਸਪੈਰੀਮੈਂਟ ਨੂੰ ਅਸੀਂ ਅੱਗੇ ਤੇ ਅੱਗੇ ਲੈ ਕੇ ਜਾਣਾ ਜੀ। ਅਸੀਂ ਇਸ ਤੇ ਸਾਨੂੰ ਕੋਈ ਡਾਊਟ ਨਹੀਂ ਹੈ ਕਿ ਐਕਸਪੈਰੀਮੈਂਟ ਸਫਲ ਹੋਏਗਾ ਔਰ ਲੋਕਾਂ ਤੱਕ ਅਸੀਂ ਇਹਦਾ ਮੋਟੋ ਤੇ ਇਹਦਾ ਜਿਹੜਾ ਪ੍ਰਿੰਸੀਪਲਸ ਹੈ, ਅਸੀਂ ਜਦੋਂ ਅੱਗੇ ਲੈ ਕੇ ਜਾਵਾਂਗੇ, ਲੋਕੀ ਆਪੇ ਸਾਰੇ ਖੁਸ਼ ਹੋ ਜਾਣਗੇ।
ਉਸ ਕਿੰਨੀ ਤਰੀਕ ਨੂੰ ਇੱਥੇ ਇਲੈਕਸ਼ਨ ਰੱਖੇ ਜਾ ਰਹੇ ਹਨ?
ਉੱਨੀ ਉੱਨੀ ਤਰੀਕ ਨੂੰ ਹੈ ਤੇ ਅ, ਹਾਲੇ ਵਿਡਰਾਲ ਦਾ ਦਿਨ ਆਏਗਾ। ਅੱਜ ਨੋਮੀਨੇਸ਼ਨ ਫਾਰਮਸ ਦਾ ਦਿਨ ਹੈ ਤੇ I think ਹਾਂਜੀ, ਪੰਜ ਤਰੀਕ ਤੱਕ ਤੇ ਆਪਾਂ ਨੂੰ ਸਾਰੀ ਗੱਲ ਕਲੀਅਰ ਹੋ ਜਾਏਗੀ। ਔਰ ਅ, ਜੇ ਕੋਈ ਸੱਜਣ ਇਲੈਕਸ਼ਨ ਪ੍ਰੋਸੈਸ 'ਚ ਆਉਣਾ ਚਾਹੁੰਦੇ ਆ ਜਾਂ ਮੈਡਮ, ਅਸੀਂ ਉਹਨਾਂ ਦਾ welcome ਕਰਾਂਗੇ। ਸਾਡੇ ਵੱਲੋਂ ਕੋਈ ਡੈਮੋਕ੍ਰੈਟਿਕ ਪ੍ਰੋਸੈਸ ਨਹੀਂ ਹੈ, ਪਰ ਅਸੀਂ ਜਿਹੜੇ ਲੋਕਾਂ ਨੇ ਕਲੱਬ ਦੇ ਵਿੱਚ ਆਲਰੇਡੀ ਇੰਨਾ ਅੱਛਾ ਨਾਮ ਕਮਾਇਆ ਤੇ ਉਹ ਪਬਲਿਕ ਦੇ ਵਿੱਚ ਪਪੂਲਰ ਹੈ, ਉਹ ਬੰਦੇ ਆ ਕੇ ਇੱਥੇ ਦੀ ਹੈਲਪ ਕਰਨ ਤਾਂ ਸਾਨੂੰ ਜ਼ਿਆਦਾ ਅੱਛਾ ਰਹੇਗਾ।